ਓਨਟੇਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਮੂਲ ਨਿਵਾਸੀ ਭਾਈਚਾਰੇ ਦੇ ਇੱਕ ਥਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਹੈ। ਟਾਈਨਡੇਨਾਗਾ ਮੋਹਾਕ ਟੈਰੀਟਰੀ ਦੇ ਉੱਤੇ ਵੱਡੀ ਕਾਰਵਾਈ ਕਰਦੇ ਹੋਏ ਪੁਲਿਸ ਵਾਲਿਆਂ ਨੇ ਬਹੱਤਰ ਹਜ਼ਾਰ ਤੋਂ ਵੱਧ ਭੰਗ ਦੇ ਬੂਟੇ ਜ਼ਬਤ ਕੀਤੇ ਨੇ, ਜਿਸ ਦੀ ਕੀਮਤ ਕਰੀਬ ਇੱਕ ਸੌ ਬਾਈ ਮਿਲੀਅਨ ਡਾਲਰ ਦੱਸੀ ਗਈ ਹੈ। ਇਹ ਜਾਂਚ ਅਪ੍ਰੈਲ ਮਹੀਨੇ ਵਿੱਚ ਸ਼ੁਰੂ ਹੋਈ, ਜਦੋਂ ਓਨਟੇਰੀਓ ਪ੍ਰੋਵਿੰਸ਼ੀਅਲ ਪੁਲਿਸ ਤੇ ਟਾਈਨਡੇਨਾਗਾ ਪੁਲਿਸ ਸਰਵਿਸ ਨੇ, ਜੋ ਮੂਲ ਨਿਵਾਸੀ ਭਾਈਚਾਰੇ ਤੋਂ ਨਹੀਂ ਨੇ, ਅਜਿਹੇ ਆਰਗੇਨਾਈਜ਼ਡ ਕ੍ਰਿਮੀਨਲ ਨੈਟਵਰਕ ਦੇ ਕੈਨੇਬਿਸ ਪ੍ਰੋਡਕਸ਼ਨ ਸਾਈਟਸ ਦੇ ਉੱਤੇ ਨਿਗਾਹ ਰੱਖੀ। ਤੇਈ ਤੇ ਚੌਵੀ ਸਤੰਬਰ ਨੂੰ ਓਨਟੇਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਵੱਲੋਂ ਮੂਲ ਨਿਵਾਸੀ ਭਾਈਚਾਰੇ ਦੀ ਪੁਲਿਸ ਦੇ ਨਾਲ ਹੀ Canada ਬਾਰਡਰ ਸਰਵਿਸ ਏਜੰਸੀ ਦੇ ਨਾਲ ਮਿਲ ਕੇ ਸਰਚ ਵਾਰੰਟ ਕੱਢੇ ਗਏ। ਪੁਲਿਸ ਨੇ ਦਸ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਵਿੱਚੋਂ ਛੇ ਤਾਂ ਬ੍ਰਿਟਿਸ਼ ਕੋਲੰਬੀਆ ਦੇ ਰਹਿਣ ਵਾਲੇ ਨੇ ਤੇ ਜੋ ਹੋਰ ਚਾਰ ਨੇ ਉਹਨਾਂ ਵਿੱਚੋਂ ਇੱਕ ਨਿਊ ਮਾਰਕੀਟ, ਇੱਕ ਬੈਲਵਿਲ ਤੇ ਇੱਕ ਔਸ਼ਵਾ ਤੇ ਇੱਕ ਉਸੇ ਥਾਂ ਤੋਂ ਰਹਿਣ ਵਾਲਾ ਹੈ ਜੋ ਟਾਈਨਡੇਨਾਗਾ ਮੋਹਾਕ ਟੈਰੀਟਰੀ ਹੈ। ਇਹਨਾਂ ਸਾਰਿਆਂ ਦੇ ਉੱਤੇ ਗੈਰ ਕਾਨੂੰਨੀ ਤਰੀਕੇ ਨਾਲ ਭੰਗ ਦੀ ਖੇਤੀ ਕਰਨ ਦੇ ਕੇਸ ਦਰਜ ਕੀਤੇ ਗਏ ਨੇ। ਕੁਝ ਲੋਕਾਂ ਦੇ ਉੱਤੇ ਹਥਿਆਰਾਂ ਨਾਲ ਜੁੜੇ ਵੀ ਕੇਸ ਦਰਜ ਕੀਤੇ ਗਏ ਨੇ। ਇਸ ਮੌਕੇ ਜੋ ਮੌਕੇ ਦੀ ਪੁਲਿਸ ਹੈ ਉਸ ਖੇਤਰ ਦੀ, ਉਹਨਾਂ ਨੇ ਕਿਹਾ ਹੈ ਕਿ ਨਾਨ ਕਮਿਊਨਿਟੀ ਮੈਂਬਰਸ ਨੇ ਭਾਈਚਾਰੇ ਦੀ ਸੁਰੱਖਿਆ ਨੂੰ ਵੀ ਖਤਰੇ ਵਿੱਚ ਪਾਇਆ, ਯਾਨੀ ਕਿ ਜੋ ਲੋਕ ਉੱਥੇ ਇਹ ਗੈਰ ਕਾਨੂੰਨੀ ਕੰਮ ਕਰ ਰਹੇ ਸਨ, ਇਹ ਲੋਕ ਮੂਲ ਨਿਵਾਸੀ ਭਾਈਚਾਰੇ ਦੇ ਨਾਲ ਸੰਬੰਧ ਨਹੀਂ ਰੱਖਦੇ। ਇਸ ਮੌਕੇ ਲੋਕਲ ਬੈਂਡ ਦੀ ਗਲਤ ਵਰਤੋਂ ਕੀਤੀ ਗਈ ਹੈ, ਇਹ ਵੀ ਇਲਜ਼ਾਮ ਲਾਇਆ ਗਿਆ ਹੈ। ਇਲੀਗਲ ਡੰਪਿੰਗ ਦੇ ਨਾਲ ਵਾਤਾਵਰਣ ਦੇ ਉੱਤੇ ਵੀ ਵੱਡਾ ਅਸਰ ਪਾਇਆ ਗਿਆ ਹੈ, ਇਹ ਵੀ ਕਿਹਾ ਗਿਆ ਹੈ। ਪੁਲਿਸ ਨੇ ਪੰਜ ਲੱਖ ਤੀਹ ਹਜ਼ਾਰ ਡਾਲਰ ਦੀ ਹੋਰ ਪ੍ਰਾਪਰਟੀ ਤੇ ਨਾਲ ਹੀ ਤਿੰਨ ਹਥਿਆਰ ਤੇ ਨਾਲ ਹੀ ਗੋਲੀਆਂ ਜ਼ਬਤ ਕੀਤੀਆਂ ਨੇ। ਓਨਟੇਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਉਹ ਮੂਲ ਨਿਵਾਸੀ ਭਾਈਚਾਰਿਆਂ ਦੀ ਪੁਲਿਸ ਯੂਨਿਟਸ ਦੇ ਨਾਲ ਮਿਲ ਕੇ ਭਾਈਚਾਰੇ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਵਾਸਤੇ ਕੰਮ ਜਾਰੀ ਰੱਖਣਗੇ। ਸਾਰੇ ਹੀ ਦਸ ਮੁਲਜ਼ਮਾਂ ਨੂੰ ਇਸ ਸਮੇਂ ਤਾਂ ਛੱਡ ਦਿੱਤਾ ਗਿਆ ਕੁਝ ਸ਼ਰਤਾਂ ਦੇ ਉੱਤੇ, ਜਿਨ੍ਹਾਂ ਨੂੰ ਹੁਣ ਅੱਗੇ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਅਗਲੀ ਪਹਿਲੀ ਪੇਸ਼ੀ ਨਵੰਬਰ ਪੰਜ ਦੋ ਹਜ਼ਾਰ ਪੱਚੀ ਨੂੰ ਬੈਲਵਿਲ ਦੇ ਵਿੱਚ ਨਿਰਧਾਰਤ ਕੀਤੀ ਗਈ ਹੈ।